ਦਿਨ ਚਲਾਇਆ, ਬਹੁਤ ਸ਼ਾਨਦਾਰ ਰੇਟ ਤੇ ਦੇ ਦਾਂਗੇ ਤੁਹਾਨੂੰ। ਬਹੁਤ ਮਾਤਾ ਦੀ ਦੋਸਤੋ, ਵੀਰ ਜੀ ਆਏ ਨੇ, ਜੱਗੀ ਵੀਰ ਜੀ ਖੰਨੇ ਤੋਂ। ਇਹ ਨੇ ਰਾਇਲ ਰੋਲਸਨ ਟਾਇਰ ਕੰਪਨੀ ਹੈ ਜੀ ਔਰ ਇੰਡਸਟਰੀਜ਼ ਇੰਜੀਨੀਅਰ ਨੇ ਇਹ। ਇਹਨਾਂ ਨੇ ਆਪਾਂ ਨੂੰ ਦਿੱਤਾ ਜੀ ਪੰਦਰਾਂ ਪਲੱਸ ਦੋ ਸੌ ਛਪੰਜਾ ਜੀਬੀ ਵਾਲਾ। ਅਗਰ ਕਿਸੇ ਨੂੰ ਚਾਹੀਦਾ ਹੋਊਗਾ ਦੱਸ ਦਿਓ। ਇਹ ਸਿਰਫ ਤਿੰਨ ਦਿਨ ਚੱਲਿਆ ਹੋਇਆ, ਮਤਲਬ ਐਕਟੀਵੇਸ਼ਨ ਜ਼ਰੂਰ ਇਹਦੀ ਅਕਤੂਬਰ ਦੀ ਆ, ਬਾਕੀ ਇਹਨਾਂ ਨੇ ਘਰ ਹੀ ਰੱਖਤਾ ਸੀ ਲਿਆ ਕੇ, ਇੱਕ ਵਾਰੀ ਐਕਟੀਵੇਟ ਕਰਕੇ ਘਰ ਰੱਖ ਲਿਆ ਸੀ। ਸਿਰਫ ਤਿੰਨ ਦਿਨ ਚਲਾਇਆ, ਬਹੁਤ ਸ਼ਾਨਦਾਰ ਰੇਟ ਤੇ ਦੇ ਦਾਂਗੇ ਤੁਹਾਨੂੰ, ਬਹੁਤ ਸ਼ਾਨਦਾਰ ਪ੍ਰਾਈਸ। ਦੋ ਸੌ ਛਪੰਜਾ ਜੀਬੀ ਪੰਦਰਾਂ ਪਲੱਸ। ਇਹਨਾਂ ਨੇ ਇਹਦੀ ਜਗ੍ਹਾ ਦੋ phone ਲਏ ਨੇ ਮੇਰੇ ਕੋਲੋਂ, F twenty five Pro ਦੋ ਸੌ ਛਪੰਜਾ ਜੀਬੀ ਔਰ ਇਹਨਾਂ ਨੇ ਲਿਆ Nord C E four, C E four Nord, ਇਹ ਹੈਗਾ OnePlus ਦਾ। ਬਾਕੀ ਇਹ ਵੀ ਇਹਨਾਂ ਨੇ ਦੋ ਸੌ ਛਪੰਜਾ ਜੀਬੀ ਹੀ ਲਿਆ। ਬਾਕੀ ਵੀਰ ਜੀਆਂ ਨੂੰ ਪੁੱਛਾਂਗੇ, ਇੱਥੇ ਕਾਫੀ ਟਾਈਮ ਹੋ ਗਿਆ ਇਹਨਾਂ ਨੂੰ ਬੈਠਿਆਂ ਨੂੰ, ਕਾਫੀ ਟਾਈਮ ਲੱਗ ਗਿਆ ਤੁਹਾਨੂੰ, ਹੈ ਨਾ? ਸੌਰੀ ਆ ਉਹਦੇ ਲਈ। ਹਾਂ, ਬਾਕੀ ਕਿਵੇਂ ਲੱਗਿਆ ਐਕਸਪੀਰੀਅੰਸ ਦੱਸੋ ਕਿ ਬੈਡ ਐਕਸਪੀਰੀਅੰਸ ਲੱਗਿਆ ਉਹ ਵੀ ਦੱਸ ਦਿਓ, ਦਿਲ 'ਚ ਨਾ ਰੱਖਿਓ।
ਬਹੁਤ ਵਧੀਆ ਲੱਗਿਆ ਜੀ। ਨਹੀਂ ਨਹੀਂ, ਬਹੁਤ ਵਧੀਆ ਲੱਗਿਆ ਜੀ। ਅਸੀਂ ਸਪੈਸ਼ਲ ਖੰਨੇ ਤੋਂ ਆਏ ਸੀ ਇੱਕ ਵੀਰ ਜੀ ਨੂੰ ਮਿਲਣ ਵਾਸਤੇ। ਦੂਜਾ ਵੀ ਚਲੋ ਜੇ phone ਦੇਣਾ ਤਾਂ ਖੰਨੇ ਵੀ ਦੇ ਸਕਦੇ ਸੀ, ਪਰ ਇਸ ਫਿਰ ਵੀ ਅਸੀਂ malaudh ਆਏ ਹਾਂ। ਸਾਨੂੰ ਯਾਨੀ ਕਿ ਬਹੁਤ ਵਧੀਆ ਲੱਗਿਆ।
ਪਿਆਰ ਹੈ ਇਹ।
ਹਾਂਜੀ, ਪਿਆਰ ਆ ਜੀ। ਅਸੀਂ ਇਹਨਾਂ ਰੀਲਾਂ ਵਗੈਰਾ ਪੂਰੀਆਂ ਦੇਖਦੇ ਹਾਂ ਅਤੇ ਲਾਈਕ ਅਤੇ ਸ਼ੇਅਰ ਵੀ ਕਰਦੇ ਹਾਂ।
ਦੁਕਾਨਾਂ ਤਾਂ ਪੰਜਾਬ 'ਚ ਬਹੁਤ ਨੇ, ਹੈਨਾ ਜੀ?
ਬਹੁਤ, ਹਾਂਜੀ ਹਾਂਜੀ।
ਤੁਹਾਨੂੰ ਕਿਵੇਂ ਲੱਗਿਆ ਜੀ ਦੱਸੋ।
Thank you sir, ਬਹੁਤ ਵਧੀਆ ਲੱਗਿਆ।
ਹੈਂ,
ਕਿੰਨੇ ਦਿਨ ਦੇ ਸੋਚ ਰਹੇ ਸੀ ਆਉਣ ਲਈ। Thank you so much.
Thank you ਜੀ ਤੁਹਾਡਾ ਬਹੁਤ ਜ਼ਿਆਦਾ Thank you.
Okay ਜੀ।
ਬਹੁਤ ਵਧੀਆ ਲੱਗਦਾ ਜੀ ਜਦੋਂ ਇੰਨੀ ਇੰਨੀ ਦੂਰ ਤੋਂ ਕਸਟਮਰ ਆਉਂਦੇ ਨੇ, ਬਹੁਤ ਮਨ ਨੂੰ ਪ੍ਰਸੰਨਤਾ ਹੁੰਦੀ ਹੈ। Thank you ਇਹਨਾਂ ਦਾ, ਵੀਰ ਜੀਆਂ ਦਾ ਬਹੁਤ ਬਹੁਤ। ਬਾਕੀ ਗਿਫਟਾਂ ਦੀ ਗੱਲ ਨਹੀਂ ਹੈਗੀ, ਮੈਂ ਪਹਿਲਾਂ ਵੀ ਕਿਹਾ ਵਾ ਕਿ ਗਿਫਟਾਂ ਦੀ ਕੋਈ ਐਸੀ ਗੱਲ ਨਹੀਂ, ਪਿਆਰ ਹੀ ਹੈ ਜੋ ਮਤਲਬ ਇੱਕ ਸਪੈਸ਼ਲ ਆਏ ਵੀਰ ਜੀ ਮੈਨੂੰ, ਮੈਂ ਗੱਲ ਦੱਸਣ ਲੱਗਿਆ, ਬਰਨਾਲੇ ਤੋਂ ਆਏ ਹੁਣੀ, ਮੈਂ ਉਹਨਾਂ ਦੀ ਵੀਡੀਓ ਨਹੀਂ ਬਣਾ ਸਕਿਆ। ਬਰਨਾਲੇ ਤੋਂ ਆਏ, ਉਹ ਕਹਿੰਦੇ ਸਿਰਫ ਮਿਲਣ ਹੀ ਆਇਆ ਮੈਂ ਤੁਹਾਨੂੰ। ਉਹ ਮਿਲ ਕੇ ਗਏ ਨੇ ਔਰ ਉਹਨਾਂ ਦੀ ਮੈਂ ਪਿਕਸ ਵੀ ਲਈ ਹੈ, ਹੈ ਨਾ, ਆਪਾਂ ਨੇ ਛੋਟੇ ਭਾਈ ਉਹ ਜ਼ਰੂਰ ਆਪਾਂ ਨੇ ਪਾਣੀ ਹੈ ਨਾ, ਉਹਦੇ 'ਤੇ ਜ਼ਰੂਰ ਪਾਇਓ, ਹੈ ਨਾ, ਉਹ ਮਤਲਬ ਸਟੋਰੀ ਲਗਾ ਦਿਓ। ਬਹੁਤ ਧੰਨਵਾਦ ਹੈ ਜੀ ਵੀਰਾਂ ਦਾ, thank you so much.